ਜੀਉ ਪਿੰਡ ਸਭ ਤੇ।
ਤੁਮਰਾ ਅੰਤ ਊਚੇ ਤੇ ਉੱਚਾ ਭਗਵੰਤ। ਤੁਮਰੈ ਸੂਤਰਧਾਰੀ ਤੁਮ ਤੇ
ਹੋਏ ਸੋ। ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਕੀਤੇ। ਖਾਲਸਾ ਆਕੀ ਰਹੇ ਨ ਕੋਇ। ਸੰਭਲੇਂਗੇ ਬਚੇ ਸ਼ਰਨ। ਚੜ੍ਹੇ ਸੋ ਉਤਰੇ ਪਾਰ। ਸਰਧਾ ਕਰ ਸੇਵਦੇ ਗੁਰ ਪਾਰ।
ਕਿਆ ਸਾਹਿਬ ਮਨੋ ਵਿਸਾਰੀਐ। ਸੱਜਣ ਸੱਚਾ ਪਾਤਸ਼ਾਹ, ਸਿਰ ਸਾਹ ਦਾ ਸਾਹੁ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹੁ। ਸੋਰਠ ਮਹੱਲਾ ਪੰਜਵਾਂ। ਆਗਿਆ ਇਸ਼ਕ ਮੇਰੇ ਮੀਤਾ, ਪਾਛੇ ਆਨੰਦ ਪ੍ਰਭ ਕੀਤਾ। ਪਰਮੇਸ਼ਰ ਵਰਤ ਬਣਾਈ, ਫਿਰ ਢੋਲਕ ਕਤਹੂੰ ਨਾਹੀ। ਸਾਚੇ ਸਾਹਿਬ ਸਿਉ ਮਨ ਮਾਨਿਆ, ਹਰ ਸਰਬ ਨਿਰੰਤਰ ਜਾਣਿਆ। ਰਹਾਉ। ਸਭ ਜੀ ਤੇਰੇ ਦਇਆਲਾ, ਆਪਣੇ ਭਗਤ ਕਰੈ ਪ੍ਰਤਿਪਾਲਾ। ਅਚਰਜ ਤੇਰੀ ਵਡਿਆਈ, ਨਿਤ ਨਾਨਕ ਨਾਮ ਧਿਆਈ। ਅਚਰਜ ਤੇਰੀ ਵਡਿਆਈ, ਨਿਤ ਨਾਨਕ ਨਾਮ ਧਿਆਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਮਹਾਰਾਜ ਦੇ ਸਾਜੀ ਨਿਵਾਜੇ ਗੁਰੂ ਖਾਲਸਾ ਸਾਧ ਸੰਗਤ ਜੀ, ਅੱਜ ਆਪਾਂ ਭਾਈ